ਮੈਂ ਇੱਕ ਗੱਲ ਜ਼ਿੰਦਗੀ 'ਚ ਕਦੇ ਕਹਿਣੀ ਨਹੀਂ ਸੀ ਚਾਹੁੰਦਾ, ਅੱਜ ਕੁਦਰਤੀ ਮੈਨੂੰ ਕਹਿਣ ਦਾ ਮੌਕਾ ਮਿਲ ਗਿਆ। ਬਹੁਤ ਇਤਿਹਾਸਕ ਪੁਆਇੰਟ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਗਰੇਵਾਲ ਸਾਹਿਬ ਦੇ ਯਾਦ ਇਹ ਕਿੱਥੋਂ ਆਇਆ, ਕਿਉਂਕਿ ਗਰੇਵਾਲ ਸਾਹਿਬ ਉਸ ਮੀਟਿੰਗ 'ਚ ਨਹੀਂ ਸਨ। ਉਸ ਮੀਟਿੰਗ ਦੇ ਵਿੱਚ ਉਸ ਵੇਲੇ ਤੁੜ ਸਾਹਿਬ ਪ੍ਰਧਾਨ ਸਨ, ਟੌਹੜਾ ਸਾਹਿਬ, ਬਾਦਲ ਸਾਹਿਬ, ਜਗਦੇਵ ਸਿੰਘ ਤਲਵੰਡੀ, ਬਰਾੜ ਸਾਹਿਬ ਆਪਣੇ ਜਸਵਿੰਦਰ ਸਿੰਘ ਬਰਾੜ ਔਰ ਮੈਂ ਵੀ ਸਾਂ, ਆਤਮਾ ਸਿੰਘ ਸੀ, ਕਿਉਂਕਿ ਮੈਂ ਐਮਐਲਏ ਸਾਂ, ਐਮਰਜੈਂਸੀ ਲੱਗੀ ਸੀ। ਬਾਦਲ ਸਾਹਿਬ ਨੂੰ ਤੇ ਟੌਹੜਾ ਸਾਹਿਬ ਨੂੰ ਫੜਿਆ ਨਾ ਦਿੱਲੀ। ਇਹ ਉਸ ਮੀਟਿੰਗ ਸਨ ਜਿਹੜੀ ਜੈ ਪ੍ਰਕਾਸ਼ ਨਾਰਾਇਣ ਦੀ ਸੀ, ਜੀ ਸਾਰਿਆਂ ਨੂੰ ਇਕੱਠੇ ਫੜ ਲਿਆ, ਇਹਨਾਂ ਨੂੰ ਛੱਡ ਦਿੱਤਾ। ਕਿਉਂ ਛੱਡ ਦਿੱਤਾ? ਇਸ ਕਰਕੇ ਕਿ ਇੰਦਰਾ ਗਾਂਧੀ ਚਾਹੁੰਦੀ ਸੀ ਕਿ ਮੈਂ ਸਿੱਖ ਕੌਮ ਨਾਲ ਨਾ ਵਿਗਾੜਾਂ, ਮੈਂ ਸਮਝੌਤਾ ਕਰ ਲਾਂ। ਸਾਡੀ ਮੀਟਿੰਗ ਹੋਈ, ਉਸ ਮੀਟਿੰਗ 'ਚ ਮੈਂ ਵਿੱਚ ਹਾਜ਼ਰ ਸਾਂ, ਉਮਰ ਛੋਟਾ ਸਾਂ ਲੇਕਿਨ ਐਮਐਲਏ ਸਾਂ। ਬਾਦਲ ਸਾਹਿਬ ਨਾਲ ਕੁਦਰਤੀ ਮੈਨੂੰ ਨਹੀਂ ਪਤਾ ਕਿਉਂ, ਲੇਕਿਨ ਉਹਨਾਂ ਦਾ ਪਿਆਰ ਸੀ, ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਐਮਐਲਏ ਕਰਕੇ ਸ਼ਾਇਦ ਨਾਲ ਸਾਂ, ਮੇਰੇ ਬੰਦ ਤੈਅ ਹੁੰਦਾ ਸੀ ਉਦੋਂ, ਤੇ ਮੈਂ ਵਿੱਚ ਬੈਠਾ ਸਾਂ। ਚਾਰ ਘੰਟੇ ਸਾਡੀ ਮੀਟਿੰਗ ਚੱਲੀ। ਇਹ ਗੱਲ ਮੈਂ ਤਾਂ ਨਹੀਂ ਸੀ ਕਦੇ ਕਹਿਣਾ ਚਾਹੁੰਦਾ, ਜਿਹੜੀ ਗੱਲ ਅੱਜ ਕਹੀ ਗਰੇਵਾਲ ਸਾਹਿਬ ਨੇ, ਗੱਲ ਉਹ ਦਰੁਸਤ ਹੈ ਕਿ ਬਹੁਤ ਸੰਮਤੀ ਖਿਲਾਫ ਸੀ ਕਿ ਸਮਝੌਤਾ ਕਰ ਲਓ, ਲੜਾਈ ਨਾ ਲੜੋ। ਉਹਨਾਂ ਦੀ ਆਰਗੂਮੈਂਟ ਕੀ ਸੀ ਕਿ ਸਾਰੀ ਕੌਮ ਨੂੰ ਦੇਸ਼ ਵਾਸਤੇ ਕਿਉਂ ਮਰਵਾਉਂਦੇ ਹੋ, ਸਮਝੌਤਾ ਕਰ ਲਓ, ਜੇ ਸਾਰਾ ਦੇਸ਼ ਚੁੱਪ ਹੈ ਤੇ ਆਪਾਂ ਨੂੰ ਕੀ ਹੋਇਆ, ਕਿਉਂ ਬਾਦਲ ਸਾਹਿਬ ਤੂੰ ਮਰਵਾਈ ਜਾਂਦਾ ਸਾਰਿਆਂ ਨੂੰ? ਲਫ਼ਜ਼ ਇਹ ਸੀ ਵਿੱਚੋਂ, ਮੈਂ ਨਾਂ ਕਿਸ ਦਾ ਨਹੀਂ ਲੈਣਾ। ਲੇਕਿਨ ਅਖੀਰ ਬਹਿਸ ਹੁੰਦੇ ਹੁੰਦੇ ਬਾਦਲ ਸਾਹਿਬ ਨੇ ਫਿਰ ਆਖਿਆ ਖੜੇ ਹੋ ਕੇ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਇਤਿਹਾਸਕ ਮੌਕਾ ਹੈ, ਇਹ ਦੇਸ਼ ਦੀ ਦੂਜੀ ਗੁਲਾਮੀ ਹੈ, ਤੁਸੀਂ ਗੁਲਾਮੀ ਵਾਲੇ ਪਾਸੇ ਖੜਨਾ ਕਿ ਆਜ਼ਾਦੀ ਵਾਲੇ ਪਾਸੇ ਖੜਨਾ ਕੌਮ ਨੂੰ ਲੈ ਕੇ, ਸਿੱਖ ਕੌਮ ਨੂੰ? ਸਾਨੂੰ ਆਜ਼ਾਦੀ ਵਾਲੇ ਪਾਸੇ ਖੜਨਾ ਚਾਹੀਦਾ ਸੀ, ਮੱਥੇ ਤੇ ਕਲੰਕ ਨਾ ਲਵਾ ਲਈਏ ਕਿ ਅਸੀਂ ਗੁਲਾਮੀ ਵਾਲੇ ਪਾਸੇ ਹੋ ਗਏ ਹਾਂ। ਚੁੱਪ ਕਰ ਗਏ ਸਾਰੇ। ਫਿਰ ਕਹਿਣ ਲੱਗੇ ਐਂ ਕਰੋ, ਕੌਮ ਨਹੀਂ ਮਰਵਾਉਣੀ, ਮੈਂ ਮੁੱਖ ਸੇਵਾਦਾਰ ਰਿਹਾ, ਇਹ ਤੋਂ ਪਹਿਲਾਂ ਮੁੱਖ ਮੰਤਰੀ ਬਣ ਚੁੱਕਿਆ, ਤੇ ਮੈਨੂੰ ਛੁੱਟੀ ਦਿਓ, ਮੈਂ ਇਕੱਲਾ ਜਾ ਕੇ ਕੌਮ ਦੇ ਸਿੰਬਲ ਦੇ ਤੌਰ ਤੇ ਅੰਦਰ ਬੈਠਾਂਗਾ। ਜਦੋਂ ਇਹ ਗੱਲ ਹੋਈ ਤਾਂ ਫਿਰ ਤਲਵੰਡੀ ਸਾਹਿਬ ਦਾ ਜਿਵੇਂ ਸੁਭਾਅ ਸੀ, ਪੁਰਾਣੇ ਬੰਦੇ ਜਾਣਦੇ, ਨਵੇਂ ਬੱਚਿਆਂ ਨੂੰ ਤਾਂ ਪਤਾ ਨਹੀਂ। ਫਿਰ ਉਹ ਕਹਿਣ ਲੱਗੇ ਬਾਕੀਆਂ ਨੂੰ, ਉਹ ਤੁਹਾਨੂੰ ਕੀ ਹੁੰਦਾ, ਜਾਣ ਦਿਓ ਬਾਦਲ ਸਾਹਿਬ ਜੇਲ੍ਹ ਜਾਂਦਾ ਤੇ ਦੇ ਦਿਓ ਇਜਾਜ਼ਤ। ਤੇ ਫਿਰ ਇਜਾਜ਼ਤ ਮਿਲ ਗਈ ਤੇ ਬਾਦਲ ਸਾਹਿਬ ਜੇਲ੍ਹ ਦੇ ਵਿੱਚ ਸਿੰਬਲ ਦੇ ਤੌਰ ਤੇ ਗਏ ਤੇ ਫਿਰ ਪੰਜ ਬੰਦੇ ਨਾਲ ਗਏ। ਮੈਨੂੰ ਤੇ ਬਰਨਾਲਾ ਸਾਹਿਬ ਨੂੰ ਤੁੜ ਸਾਹਿਬ ਦੇ ਕੋਲੇ ਛੱਡ ਗਏ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਕਿ ਤੁਸੀਂ ਇੱਥੇ ਰਹਿਣਾ ਹੈ ਤਾਂ ਕਿ ਜਿਹੜੀ ਜਥੇ ਜਾਂਦੇ ਨੇ ਤੁਸੀਂ ਟੌਹੜਾ ਪ੍ਰਧਾਨ ਸਾਹਿਬ ਦੀ ਮਦਦ ਕਰਨੀ ਹੈ। ਅਸੀਂ ਛੇ ਮਹੀਨੇ ਉੱਥੇ ਰਹੇ ਅੰਮ੍ਰਿਤਸਰ ਸਾਹਿਬ। ਛੇ ਮਹੀਨਿਆਂ ਤੋਂ ਬਾਅਦ ਫਿਰ ਸੰਤ ਲੌਂਗੋਵਾਲ ਜੀ ਆ ਗਏ ਤੇ ਪਹਿਲੀ ਗ੍ਰਿਫਤਾਰੀ ਜੇ ਉੱਥੋਂ ਬਾਹਰ ਅੰਮ੍ਰਿਤਸਰ ਤੋਂ ਮੇਰੀ ਹੋਈ ਮਾਨਸਾ ਤੋਂ, ਇਹ ਇੱਕ ਬੜੀ ਇਤਿਹਾਸਕ ਪੁਆਇੰਟ ਹੈ ਹਿਸਟਰੀ ਦਾ। ਤੇ ਜਦੋਂ ਮੇਰੀ ਗ੍ਰਿਫਤਾਰੀ ਹੋਈ, ਮੈਨੂੰ ਹੱਥਕੜੀ ਲਾ ਕੇ ਪੇਸ਼ ਕੀਤਾ। ਥਾਣੇਦਾਰ ਸਿਆਣਾ ਨਹੀਂ ਸੀ, ਪੀਏਪੀ ਦਾ ਸੀ। ਉਹ ਮੈਜਿਸਟ੍ਰੇਟ ਨੇ ਖੁਲਾਈ ਕਿ ਉਹ ਕੀ ਕਰੀ ਜਾਂਦਾ ਕਮਲਿਆ, ਸਸਪੈਂਡ ਹੋਵੇਗਾ, ਜੇਲ੍ਹ ਜਾਵੇਂਗਾ, ਐਮਐਲਏ ਆਏ ਤਾਂ ਕਿਹਨੇ ਦੱਸਤਾ ਤੈਨੂੰ? ਉਹ ਖੋਲੇ, ਮੈਂ ਕਿਹਾ ਖੋਲ ਨਾ, ਮੈਂ ਕਿਹੜਾ ਫੀਮ ਵੇਚੀ ਹੈ, ਮੈਂ ਤਾਂ ਦੇਸ਼ ਦੀ ਆਜ਼ਾਦੀ ਵਾਸਤੇ ਲੜਦਾ। ਲੇਕਿਨ ਖੁਲਾਤੀ। ਤੇ ਮੈਨੂੰ ਇਹ ਵੀ ਪਤਾ ਮੇਰੇ ਮਗਰ ਮਗਰ ਕਹਿੰਦੇ ਆਉਣ, ਉਹ ਕੱਲ੍ਹ ਦੇ ਜਵਾਕ ਵੀ ਜਿਹੜਾ ਜਾਈ ਜਾਂਦੇ ਨੇ, ਕਿਹੜਾ ਛੱਡੂ ਇਹਨਾਂ ਨੂੰ। ਫਿਰ ਇੱਕ ਕੁਦਰਤੀ ਇੱਕ ਵਿਆਹ ਆ ਗਿਆ ਮੁਕਤਸਰ ਦੀ ਧਰਤੀ ਤੇ, ਪੁਰਾਣੇ ਲੀਡਰ ਮੈਂ ਨਾਂ ਨਹੀਂ ਲੈਂਦਾ। ਤੇ ਉਹ ਜਦੋਂ ਬਾਹਰ ਸੀ ਮੈਂ ਉਸ ਵਿਆਹ 'ਚ ਵੀ ਆਇਆ। ਜਦੋਂ ਉਹ ਖਤਮ ਹੋ ਗਿਆ ਤੇ ਮਗਰੋਂ ਬੈਠ ਕੇ ਚਾਹ ਪੀਣ ਲੱਗੇ, ਕਮਰਾ ਛੋਟਾ, ਪੰਦਰਾਂ ਵੀਹ ਜਾਣੇ ਸੀ। ਉਹ ਬੰਦੇ ਹਾਂਡੀ ਧਰਤੀ ਤੇ, ਉਹਨੂੰ ਪਤਾ ਨਹੀਂ ਸੀ ਮੈਂ ਵੀ ਵਿੱਚ ਬੈਠਾ। ਕਹਿੰਦੇ ਹੁਣ ਨਹੀਂ ਪ੍ਰਕਾਸ਼ ਸਿੰਘ ਬਾਦਲ ਆਉਂਦਾ, ਹੁਣ ਤਾਂ ਜੀ ਸਾਈਬੇਰੀਆ ਦੇ ਜੇਲ੍ਹਾਂ ਚੋਂ ਜਿਵੇਂ ਰਸ਼ੀਆ ਵਾਲੇ ਨਹੀਂ ਨਾ ਮਰੇ ਬਗੈਰ ਨਿਕਲਦੇ, ਹੁਣ ਤਾਂ ਮਰੇ ਆਊ ਜੱਟ, ਜਿਉਂਦਾ ਨਹੀਂ ਆਉਂਦਾ। ਇਸ ਤਰ੍ਹਾਂ ਦੇ ਹਾਲਾਤ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੰਨਾ ਦਲੇਰ ਆਦਮੀ ਸੀ, ਜਿਹਨੂੰ ਨਰਮ ਗਿਣਦੇ ਨੇ, ਅਸੂਲ ਤੇ ਇੰਨਾ ਪੱਕਾ ਸੀ। ਸਭ ਤੋਂ ਵੱਡੀ ਲੜਾਈ ਇਤਿਹਾਸਕ, ਨਾਂ ਨੂੰ ਮੈਂ ਤਾਂ ਨਹੀਂ ਦੱਸਦਾ, ਪਤਾ ਮੈਨੂੰ ਸਭ ਕਿਹਨੇ ਕੀ ਆਖਿਆ ਕਿ ਉਹ ਬੁਰਾ ਲੱਗਦਾ, ਲੇਕਿਨ ਗੱਲ ਮੈਂ ਤਾਂ ਯਾਦ ਕਰਾਈ ਕਿ ਭਾਈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇਸ਼ ਵਾਸਤੇ, ਕੌਮ ਵਾਸਤੇ ਆਖਰੀ ਦਮ ਤੱਕ ਆਪਣੇ ਸਾਸਾਂ ਦੀ ਕੁਰਬਾਨੀ ਤੱਕ ਤਿਆਰ ਰਹਿੰਦਾ ਸੀ। ਇਹ ਉਹਨਾਂ ਦੀ ਮਿਸਾਲ ਹੈ ਪਹਿਲੀ। ਦੂਜੀ ਮਿਸਾਲ ਹੈ, ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਬਾਰਾ ਨਿਕਲਣੀ ਹੈ, ਫੌਜ ਲਾ ਕੇ ਕੱਢਣਗੇ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ੍ਹ। ਉਹ ਤਾਂ ਸਾਰਿਆਂ ਨੂੰ ਪਤਾ ਹੋਣਾ, ਗਰੇਵਾਲ ਸਾਹਿਬ ਨੂੰ ਤਾਂ, ਚੀਮੇ ਸਾਹਿਬ ਨੂੰ ਨਹੀਂ ਪਤਾ ਹੋਣਾ। ਕਹਿਣ ਲੱਗੇ ਤੁਸੀਂ ਮੁੱਖ ਮੰਤਰੀ ਹੋ। ਕਹਿੰਦੇ ਕੋਈ ਮੁੱਖ ਮੰਤਰੀ ਦਾ ਸਵਾਲ ਨਹੀਂ, ਮੇਰੇ ਵਾਸਤੇ ਪਹਿਲਾਂ ਪੰਜਾਬ ਹੈ, ਪਹਿਲਾਂ ਦੇਸ਼ ਹੈ, ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ, ਮੈਂ ਪਹਿਲਾਂ ਜਾਵਾਂਗਾ, ਜੋ ਹੋਣਾ ਹੋਵੇ। ਫਿਰ ਰਾਜੋ ਸਾਹਿਬ ਸਾਹਿਬ ਦਾ ਫੈਸਲਾ ਆਇਆ, ਉਧਰ ਵੀ ਇਹ ਸੀ, ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਆਲ ਨੂੰ ਫਾਂਸੀ ਨਹੀਂ ਲੱਗਣ ਦੇਣੀ। ਕਿਵੇਂ ਹਟੇ, ਬੜੀ ਮੁਸ਼ਕਲ ਸੀ। ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ, ਸਾਰੇ ਉਹ ਤਾਂ ਸੀਗੇ ਸਾਰੇ ਇਹ। ਉਸ ਵੇਲੇ ਵੀ ਆਖਿਆ ਮੈਂ ਚੀਫ ਮਿਨਿਸਟਰ ਰਹਾ ਨਾ ਰਹਾ, ਲੇਕਿਨ ਮੈਂ ਇੱਥੇ ਉਹਨੂੰ ਫਾਂਸੀ ਨਹੀਂ ਲੱਗਣ ਦਿੱਤੀ। ਉਸ ਵੇਲੇ ਫਿਰ ਜੇਲ੍ਹ ਸੁਪਰਡੈਂਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ, ਜੇਲ੍ਹ ਤੈਨੂੰ ਮੇਰੇ ਹੁੰਦੇ ਕੋਈ ਕਰ ਨਹੀਂ ਸਕਦਾ, ਤੈਂ ਫਾਂਸੀ ਨਹੀਂ ਲਾਉਣੀ, ਕਿਉਂਕਿ ਉਹਨੂੰ ਉਹਨੇ ਲਾਉਣੀ ਸੀ। ਸੋ ਵੀਰੋ, ਜੇਲ੍ਹ ਸੁਪਰਡੈਂਟ ਤਕੜਾ ਰਿਹਾ, ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ, ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜ਼ਾ ਟਲ ਜਾਏਗੀ, ਉਹਨੂੰ ਜ਼ਿੰਦਗੀ ਬਖਸ਼ੇਗਾ ਪਰਮਾਤਮਾ। ਇਹ ਤਿੰਨ ਘਟਨਾਵਾਂ ਜ਼ਿੰਦਗੀ ਦੀਆਂ ਮੈਂ ਥੋੜੇ ਸਮੇਂ ਤਾਂ ਦੱਸੀਆਂ ਨੇ ਕਿ ਵੀਰੋ, ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ, ਲੋਕ ਕਹਿੰਦੇ ਸਨ ਸੀ ਨਰਮ, ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ।
ਬਿਠਾਇਆ ਉਹਨਾਂ ਨੂੰ, ਬਿਠਾਇਆ ਬਿਠਾਇਆ ਜੀ, ਬੁਲਾ ਲਈਏ ਨਾ ਮਹਾਂਪੁਰਸ਼ਾਂ ਨੂੰ, ਬੁਲਾ ਲਈਏ। ਦੋ ਮਿੰਟ ਮੈਂ
ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ, ਬਾਦਲ ਸਾਹਿਬ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ, ਫਲਾਣੇ ਅਫਸਰ ਨੇ, ਇਹਨੂੰ ਸਜ਼ਾ ਦੇ। ਭੂੰਦੜ ਸਾਹਿਬ ਮੈਂ ਇਹ ਨਹੀਂ ਦੇ ਸਕਦਾ, ਇਹ ਕੰਮ ਮੈਥੋਂ ਨਹੀਂ ਹੁੰਦਾ, ਕੋਈ ਹੋਰ ਕਰ ਲੈ, ਮੈਥੋਂ ਕੰਮ ਚੰਗਾ ਕਰਾ ਲਓ। ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ। ਸੋ ਉਹਨਾਂ ਦੇ ਗੁਣਾਂ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ। ਉਹ ਦੇਸ਼ ਵਾਸਤੇ, ਉਹ ਕੌਮ ਵਾਸਤੇ, ਉਹ ਪੰਜਾਬ ਵਾਸਤੇ, ਉਹ ਇੱਕ ਪਰਿਵਾਰ ਦੇ ਨਹੀਂ ਸਨ, ਬਾਦਲ ਪਰਿਵਾਰ ਦੇ। ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ, ਲੇਕਿਨ ਪਰਿਵਾਰ ਨੂੰ ਨਹੀਂ, ਅੱਜ ਕੌਮ ਨੂੰ ਹੀ ਮਾਣ ਹੈ, ਦੇਸ਼ ਨੂੰ ਹੀ ਮਾਣ ਹੈ। ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ, ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ। ਤੇ ਉਹੀ ਉਹੀ ਦੇਸ਼, ਉਹੀ ਦੇਸ਼ ਦੀਆਂ ਫੌਜਾਂ, ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ, ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਵਿਰਾਸਤ ਖਾਲਸਾ ਤੇ ਆ ਕੇ ਸ਼ਰਧਾ ਭੇਟ ਕਰਕੇ ਗਏ। ਇਹ ਉਹਨਾਂ ਦੀ ਅਕਲ ਦਾ, ਨਿਮਰਤਾ ਦਾ, ਕਾਬਲੀਅਤ ਦਾ ਇੱਕ ਵੱਡਾ ਗੁਣ ਹੈ, ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨੇ ਹੀ ਫੌਜਾਂ ਨੂੰ ਝੁਕਾਇਆ ਉਸੇ ਗੁਰੂ ਦੇ ਅੱਗੇ। ਸੋ ਇਸ ਤਰ੍ਹਾਂ ਕਰਕੇ ਅਨੇਕਾਂ ਜਿੰਨੀਆਂ ਵੀ ਗੱਲਾਂ ਉਹਦੀਆਂ ਕੀਤੀਆਂ ਜਾਣ ਥੋੜੀਆਂ ਨੇ। ਔਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੇ ਤੌਰ ਤੇ, ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਭਰਾ ਹੋਇਆ ਜਾਂ ਕੋਈ ਬਣ ਨਹੀਂ ਸਕਦਾ, ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ। ਦੋਨਾਂ ਦਾ ਪਿਆਰ, ਮੈਂ ਜੰਮਿਆ ਕਿਸੇ ਹੋਰ ਘਰੇ, ਸਧਾਰਨ ਪਰਿਵਾਰ 'ਚ, ਲੇਕਿਨ ਗੁਰੂ ਦੀ ਕਿਰਪਾ ਨਾਲ ਬਹੱਤਰ ਚ ਐਮ ਐਲ ਏ ਬਣ ਗਿਆ। ਸਿਰ ਤੇ ਗੁਰੂ ਨੇ ਹੱਥ ਰੱਖਿਆ, ਜ਼ਿੰਦਗੀ ਭਰ ਸਾਥ ਰਿਹਾ। ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ, ਦੋਨਾਂ ਦੀ, ਉਹਨਾਂ ਦੀ, ਤੀਜਾ ਮੈਂ ਖੜਾ, ਕਦੇ ਮਤਭੇਦ ਨਹੀਂ ਸਾਡੇ ਆਏ। ਬੱਚਿਆਂ ਦਾ ਮਤਭੇਦ ਆ ਗਿਆ, ਲੇਕਿਨ ਭਰਾਵਾਂ 'ਚ ਨਹੀਂ ਆਇਆ। ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ, ਬੇਟਾ ਉਹਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ। ਅਸੀਂ ਅੱਜ ਜਿਹੜਾ ਸ਼ਰਧਾ ਸਤਿਕਾਰ ਭੇਟ ਕਰਨ ਆਈ ਆ, ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ 'ਚ ਬੰਦੇ ਥਾਂ ਥਾਂ ਉਹਨਾਂ ਨੂੰ ਸਤਿਕਾਰ ਭੇਟ ਕਰ ਰਹੇ ਨੇ। ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ, ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ। ਉਹਨਾਂ ਵਰਗਾ ਬਣਨਾ ਬੜਾ ਔਖਾ ਹੈ, ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ, ਉਹ ਵੀ ਬੜੀ ਔਖੀ ਹੈ ਸ਼ਕਤੀ। ਤੇ ਭਰਾਵਾਂ ਨੂੰ ਕਹਿਣਾ ਕਿ ਪਰਿਵਾਰ ਇੱਕ ਬਣ ਕੇ ਚੱਲੋ, ਵੱਡੇ ਪਰਿਵਾਰ ਨੂੰ ਕਹਿਣਾ, ਬਾਦਲ ਪਰਿਵਾਰ ਨੂੰ, ਕਿ ਤੁਸੀਂ ਵੀ ਕਰਕੇ ਚੱਲੋ, ਕਿਉਂਕਿ ਉਹ ਬਾਦਲ ਸਾਹਿਬ ਨੇ ਇੱਕ ਐਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਨਹੀਂ, ਬਾਦਲ ਪਿੰਡ ਦਾ ਨਾਂ ਹੀ ਦੁਨੀਆ ਤੇ ਮਸ਼ਹੂਰ ਕਰਤਾ।